ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਜੋ ਕਿ jammu kashmir ਵਿੱਚ ਕਿੰਨਾ ਜੋ ਕਿ ਜ਼ਬਰਦਸਤ ਬੱਦਲ ਫਟਿਆ, ਜਿਸ ਨਾਲ ਤਬਾਹੀ ਵੇਖੀ ਗਈ। ਲੋਕਾਂ ਨੇ ਇਹ ਜੋ ਕਿ ਪਹਿਲੀ ਵਾਰ ਸੀਜ਼ਨ ਵਿੱਚ ਦੇਖਿਆ, ਨਹੀਂ ਤਾਂ ਜੂਨ ਜੂਨ ਜੁਲਾਈ ਦੇ ਮਹੀਨੇ ਵਿੱਚ ਮੌਨਸੂਨ ਦੇ ਸੀਜ਼ਨ ਵਿੱਚ ਹੁੰਦਾ ਹੈ, ਪਰੰਤੂ ਨਾ ਹੁਣ ਮੌਨਸੂਨ ਹੈ, ਨਾ ਹੁਣ ਜੁਲਾਈ ਦਾ ਮਹੀਨਾ, ਅਪ੍ਰੈਲ ਦਾ ਮਹੀਨੇ ਵਿੱਚ ਅਸੀਂ ਗੁਜ਼ਰ ਰਹੇ ਹਾਂ। ਵਿਸਾਖੀ ਦਾ ਮਹੀਨਾ, ਵਾਢੀ ਦਾ ਸਮਾਂ ਹੈ। ਸੋ ਇਸ ਵੇਲੇ ਜੋ ਕਿ ਇਸਨੇ ਰੰਗ ਦਿਖਾ ਦੇ ਬੱਦਲ ਫਟਣ ਵਾਲੇ, ਤਾਂ ਜੂਨ ਜੁਲਾਈ ਦੇ ਮਹੀਨੇ ਵਿੱਚ ਕੀ ਹੋਵੇਗਾ? ਸੋ ਬਾਕੀ ਇਹ ਰੰਗ ਪਰਮਾਤਮਾ ਦੇ ਨੇ, ਜੋ ਵੀ ਕੁਝ ਕਰਦਾ ਉਹ ਠੀਕ ਠਾਕ ਹੀ ਕਰਦਾ ਜਾਂ ਸਭ ਤੋਂ ਪਹਿਲਾਂ ਲਈ ਕਰਦਾ। ਇੱਧਰ ਕਿਉਂਕਿ ਪੰਜਾਬ ਵਿੱਚ ਪਹਿਲਾਂ ਹੀ ਜੋ ਕਿ ਪੰਜਾਬ, ਹਰਿਆਣਾ ਜਾਂ ਆਪਣੇ ਇੱਧਰ ਉੱਤਰ ਭਾਰਤ ਵਿੱਚ ਪਹਿਲਾਂ ਹੀ ਵਾਢੀ ਚੱਲ ਰਹੀ ਹੁੰਦੀ ਹੈ ਅਤੇ ਜੋ ਕਿ ਸ਼ੁਕਰ ਹੈ ਬਚਾਅ ਹੋ ਗਿਆ, ਪਰੰਤੂ ਉਸ ਦਾ ਜੋ ਕਿ ਸਾਰਾ ਅਸਰ ਪੱਛਮੀ ਸਿਸਟਮ ਦਾ ਉਹ ਪਹਾੜੀ ਇਲਾਕੇ ਵਿੱਚ ਲੱਗ ਗਿਆ, jammu kashmir ਦੇ, ਹਿਮਾਚਲ ਵੀ ਬਚ ਗਿਆ ਇਸ ਵਾਰ। ਅਤੇ ਹੋਇਆ ਵੀ ਉੱਥੇ ਜੋ ਕਿ ਪਹਿਲਾਂ ਮੀਂਹ ਪਿਆ, ਫਿਰ ਗੜੇ ਪਏ, ਫਿਰ ਹਨੇਰੀ ਚੱਲੀ, ਫਿਰ ਤੂਫਾਨ ਆਇਆ, ਫਿਰ ਬੱਦਲ ਫਟਿਆ, ਫਿਰ ਮਲਬੇ ਡਿੱਗੇ, ਫਿਰ ਪਹਾੜ ਡਿੱਗੇ, ਜਿਸ ਨਾਲ ਆਵਾਜਾਈ ਬੰਦ ਹੋ ਗਈ। jammu srinagar ਨੈਸ਼ਨਲ ਹਾਈਵੇ ਬੰਦ ਹੋ ਗਿਆ ਅਤੇ ਤਿੰਨ ਚਾਰ ਲੋਕਾਂ ਦੀ ਮੌਤ ਹੋ ਗਈ, ਜਿਸ ਵਿੱਚ ਦੋ ਤਿੰਨ ਬੱਚੇ ਸ਼ਾਮਲ ਸਨ ਅਤੇ ਇੱਕ ਦੋ ਜੋ ਕਿ ਬਜ਼ੁਰਗ ਸ਼ਾਮਲ ਸਨ। ਸੋ ਸਭ ਕੁਝ ਇਹ ਹੁੰਦਾ ਪਰਮਾਤਮਾ ਦੀ ਰਜ਼ਾ ਵਿੱਚ। ਅਤੇ ਹੁਣ ਜੋ ਕਿ ਗੱਲ ਕਰਦੇ ਹਾਂ, ਜੋ ਵੀ ਪਹਾੜੀ ਇਲਾਕੇ ਵਿੱਚ ਘੁੰਮਣ ਦਾ ਸ਼ੌਕੀਨ ਲਗਭਗ ਉਹ ਹਫ਼ਤਾ ਕੁ ਰੁਕ ਜਾਵੇ, ਕਿਉਂਕਿ ਉੱਥੇ ਜੋ ਕਿ ਮਾਹੌਲ ਸੈੱਟ ਹੋਣਾ, ਇੱਥੇ ਪੱਥਰ ਸਹੀ ਕਰਨਗੇ, ਹਜੇ ਸੜਕਾਂ ਸਹੀ ਬਣਾਉਣਗੇ ਅਤੇ ਫਿਰ ਤੁਸੀਂ ਜਾ ਸਕਦੇ ਘੁੰਮਣ kashmir ਵਗੈਰਾ ਵਰਗੇ ਇਲਾਕਿਆਂ ਵਿੱਚ। kashmir Rambam ਵਿੱਚ, Rambam ਉੱਥੇ jammu ਦਾ ਇਲਾਕਾ ਉੱਥੇ ਜੋ ਕਿ ਸਭ ਕੁਝ ਵਾਪਰਿਆ। ਅਤੇ ਉਸ ਤੋਂ ਬਾਅਦ 'ਚ ਮਈ ਦੇ ਪਹਿਲੇ ਹਫ਼ਤੇ ਮੀਂਹ ਦੀ ਸੰਭਾਵਨਾ ਜ਼ਿਆਦਾ ਬਣਦੀ ਜਾਪ ਰਹੀ ਹੈ। ਹੋ ਸਕਦਾ ਉਦੋਂ ਵੀ ਜੋ ਕਿ ਜ਼ਿਆਦਾ ਅਸਰ ਦਾ ਅਸਰ ਜ਼ਿਆਦਾ ਲਗਭਗ ਉੱਤਰ ਭਾਰਤ, ਪੰਜਾਬ, ਹਰਿਆਣਾ, ਦਿੱਲੀ, ਰਾਜ ਰਾਜਸਥਾਨ, ਪੱਛਮੀ ਯੂਪੀ, ਹਿਮਾਚਲ ਵਿੱਚ ਹੋਵੇਗਾ, ਹਰਿਆਣਾ, ਰਾਜਸਥਾਨ ਵਿੱਚ, ਚੰਡੀਗੜ੍ਹ, ਦਿੱਲੀ ਵਿੱਚ। ਬਾਕੀ ਦੇਖਦੇ ਹਾਂ ਕੀ ਰੰਗ ਨੇ ਕਰਤਾਰ ਦੇ। ਮੌਸਮ ਦੇ ਅਪਡੇਟ ਸਾਂਝੇ ਕਰਦੇ ਰਹਾਂਗੇ ਲਗਭਗ ਨੇੜੇ ਆ ਕੇ। ਧੰਨਵਾਦ ਜੀ।